ਬਹੁਤ ਮਾਣ ਵਾਲੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ ਮੇਰੇ ਵਾਸਤੇ। ਬਹੁਤ ਮਤਲਬ ਮੈਂ ਆਪਣੇ ਜਿਹੜੇ ਮੇਰੇ ਰਾਜਨੀਤਿਕ ਗੁਰੂ ਆ, ਮੈਂਟੋਰ ਆ, ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਉਹਨਾਂ ਨੂੰ ਯਕੀਨ ਦਿਵਾਉਣਾ ਕਿ ਅਸੀਂ ਸਾਡੀ ਸਾਡੀ ਮਤਲਬ ਮੈਂ ਖੁਦ ਵੀ, ਮੇਰਾ ਪਰਿਵਾਰ ਵੀ ਔਰ ਮੇਰਾ ਸਾਰਾ ਪਰਿਵਾਰ ਦਾ ਮਤਲਬ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਅਸੀਂ ਸਾਰੇ ਜਿੰਨੇ, ਚਾਹੇ ਅਸੀਂ ਨੌ ਐਮ ਐਲ ਏ ਆ ਜੀ ਔਰ ਸਾਡੇ ਜਿੰਨੇ ਸਾਡੇ ਅਹੁਦੇਦਾਰ ਆ ਔਰ ਜਿੰਨੇ ਸਾਡੇ ਕੈਂਡੀਡੇਟ ਸੀ ਪ੍ਰਸਪੈਕਟਿਵ, ਸਾਰੇ ਇਕੱਠੇ ਹੋ ਕੇ ਅਸੀਂ ਸਾਰੇ ਜਿੰਨੇ ਸਾਡੇ ਬੂਥ ਤੱਕ ਦੇ ਵਲੰਟੀਅਰ ਆ, ਸਾਰੇ ਅਸੀਂ ਪੂਰੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕਰਾਂਗੇ। ਔਰ ਜਿਸ ਤਰ੍ਹਾਂ ਅਸੀਂ ਅਸੈਂਬਲੀ ਦੇ ਵਿੱਚ ਨੌ ਦੀਆਂ ਨੌ ਅਸੈਂਬਲੀ ਸੈਗਮੈਂਟ ਜਿੱਤੇ ਸੀਗੇ, ਅਸੀਂ ਪਹਿਲਾਂ ਨਾਲੋਂ ਮਾਰਜਨ ਵਧਾ ਕੇ ਬਹੁਤ ਵਧੀਆ ਜਿਹੜਾ ਹੈਗਾ ਇੱਕ ਬਿਗੇਸਟ ਵਿਕਟਰੀ ਜਿਹੜੀ ਆ ਪਾਰਟੀ ਨੂੰ ਦੇਵਾਂਗੇ। ਅਸੀਂ ਦਿਨ ਰਾਤ ਮਿਹਨਤ ਕਰਾਂਗੇ ਉਹਦੇ ਵਾਸਤੇ।
ਡਾਕਟਰ ਸਾਹਿਬ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਪਣੇ ਵਲੰਟੀਅਰਾਂ ਨੂੰ, ਪਾਰਟੀ ਦੇ ਆਗੂ ਲੀਡਰਾਂ ਨੂੰ ਕੀ ਸੁਨੇਹਾ ਦੇਣਾ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੀ, ਹੁਣ ਆਪਾਂ ਤਕੜੇ ਹੋ ਕੇ ਹੰਭਲਾ ਮਾਰੀਏ ਜੀ। ਅਸੀਂ Punjab ਦਾ ਮੋਰਚਾ ਜਿੱਤ ਲਿਆ, ਹੁਣ ਅਸੀਂ Punjab ਦੇ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ Punjab ਦਾ ਮੋਰਚਾ ਜਿੱਤਣਾ, ਦੇਸ਼ ਦਾ ਮੋਰਚਾ ਜਿੱਤਣਾ, ਆਪਣੇ ਲੀਡਰਾਂ ਦੇ ਹੱਥ ਸਟਰੋਂਗ ਕਰਨੇ ਆ ਜੀ। ਅਸੀਂ ਸਾਡੇ ਜਿਹੜੇ ਹੈਗੇ ਆ ਇਸ ਵੇਲੇ ਬਹੁਤ ਸਾਡੇ ਉਹਨਾਂ ਨੇ ਪੈਸੇ ਰੋਕੇ ਹੋਏ ਆ ਜੀ, ਸਾਨੂੰ ਸੈਸ਼ਨ ਨਹੀਂ ਕਰਨ ਦਿੰਦੇ। ਸਾਡਾ ਕਿਸਾਨ ਮਜ਼ਦੂਰ ਬਾਰਡਰ 'ਤੇ ਬੈਠੇ ਹੋਏ ਆ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ, ਪ੍ਰੋਟੈਸਟ ਨਹੀਂ ਕਰਨ ਦਿੰਦੇ। ਉਹਨਾਂ ਦੀਆਂ ਮੰਗਾਂ ਤਾਂ ਕੀ ਮੰਨਣੀ ਆ ਉਹਨਾਂ ਨੂੰ। ਉਸ ਤੋਂ ਬਾਅਦ ਜਦੋਂ ਹੈਗੇ ਆ, ਜਿਵੇਂ ਹੁਣ ਸਾਨੂੰ ਸਟੇਟ ਦੇ ਵਿੱਚ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਰਮਚਾਰੀਆਂ ਨੂੰ, ਵਪਾਰੀਆਂ ਨੂੰ ਧਰਨੇ ਨਹੀਂ ਲਾਣੇ ਪੈਣਗੇ। ਅਸੀਂ ਜਾ ਕੇ ਜਿਹੜੇ ਤੇਰਾਂ ਬੰਦੇ ਹੋਣਗੇ ਪਲੱਸ ਸਤਾਰਾਂ ਜਿਹੜੇ ਸਾਡੇ ਹੈਗੇ ਆ ਰਾਜ ਸਭਾ ਦੇ ਔਰ ਜਿਹੜੇ ਸਾਡੇ ਨੈਸ਼ਨਲ ਲੈਵਲ 'ਤੇ ਪੈਂਤੀ ਚਾਲੀ ਜਿਹੜੇ ਸਾਰੇ ਬੰਦੇ ਇਕੱਠੇ ਹੋਵਾਂਗੇ, ਅਸੀਂ ਜਾ ਕੇ ਉੱਥੇ ਅਸੀਂ ਸਰਕਾਰ ਬਣਾਉਣ ਦੇ ਵਿੱਚ ਯੋਗਦਾਨ ਪਾਵਾਂਗੇ। ਅਸੀਂ ਇਹਨਾਂ ਨੂੰ ਤਾਂ ਘੇਰਾਂਗੇ ਘੇਰਾਂਗੇ। ਔਰ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਇਹਨਾਂ ਨੂੰ ਮਤਲਬ, ਕਿਉਂਕਿ ਇਹ ਜਿਹੜੀ ਹੈਗੀ ਆ ਤੁਹਾਡੇ ਐਨ ਡੀ ਏ ਅਲਾਇੰਸ ਹੈ, ਇਹ ਇੱਕ ਨਾਪਾਕ ਹੈ। ਇਹਨਾਂ ਨੇ ਸਾਰੇ ਭ੍ਰਿਸ਼ਟਾਚਾਰੀ ਇਕੱਠੇ ਕੀਤੇ ਆ। ਇਹ ਭ੍ਰਿਸ਼ਟਾਚਾਰੀ ਜਿਹੜੀ ਹੈਗੀ ਆ ਜੋੜੋ ਪਾਰਟੀ ਬਣ ਗਈ ਆ, ਇਹ ਜੁਮਲਾ ਪਾਰਟੀ ਬਣ ਗਈ ਆ। ਇਹਨਾਂ ਨੂੰ ਐਕਸਪੋਜ਼ ਵੀ ਕਰਾਂਗੇ ਅਸੀਂ। ਔਰ ਇਹ ਜਿਹੜਾ ਹੈਗਾ ਅਸੀਂ ਜਿਹੜੀ ਜਿਹੜਾ ਹੈਗਾ ਇਹ ਜਿਹੜੀ ਬੀਜੇਪੀ ਦਾ ਲੈਡ ਜਿਹੜਾ ਐਨ ਡੀ ਏ ਹੈਗਾ ਨਾ ਜੀ, it's going to ਇੰਪਲੋਡ, ਕਿਉਂਕਿ ਇਹਨਾਂ ਨੇ ਜਿਹੜੀ ਸ਼ਿਵ ਸੈਨਾ ਤੋੜ ਦਿੱਤੀ, ਤੋੜ ਕੇ ਇਹਨਾਂ ਨੇ ਆਪਣੀ ਸਰਕਾਰ ਬਚਾ ਲਈ। ਇਹਨਾਂ ਨੇ ਐਨ ਸੀ ਪੀ ਤੋੜ ਦਿੱਤੀ, ਇਹਨਾਂ ਨੇ ਅਸਾਮ ਦੇ ਵਿੱਚ ਕਾਂਗਰਸ ਦੇ ਬੰਦੇ ਨੂੰ ਲਿਆਏ, ਇਹਨਾਂ ਨੇ ਇੱਥੇ ਜਿਹੜੇ ਆਪਣੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਪਾਸੇ ਕਰਤੇ। ਇਹਨਾਂ ਨੇ ਜਿਹੜਾ ਹੈਗਾ ਹੁਣ ਇਹਨਾਂ ਦਾ ਜਿਹੜਾ ਅੱਤ ਹੁੰਦੀ, ਇਹਨਾਂ ਨੇ ਅੱਤ ਚੱਕੀ ਹੋਈ ਸੀ ਜੀ, ਹੁਣ ਅੱਧਕ ਦੀ ਟਿੱਪੀ ਬਣਨੀ ਆ, ਅੰਤ ਹੋਣਾ ਜੀ ਹੁਣ ਐਨ ਡੀ ਏ ਦਾ ਔਰ ਇੱਕ ਨਵੀਂ ਸ਼ੁਰੂਆਤ ਹੋਏਗੀ। India ਇਸ ਵਾਰੀ ਸਰਕਾਰ ਬਣਾਏਗੀ, ਬੀਜੇਪੀ ਖੇਰੂ ਖੇਰੂ ਹੋ ਜਾਏਗੀ, ਤੁਹਾਡੇ ਸਾਹਮਣੇ ਆ। ਇਸ ਵੇਲੇ ਇਹ ਜਿਹੜਾ ਹੈਗਾ ਇੱਕ ਬਰੂਟਲ ਫੋਰਸ ਦੇ ਨਾਲ ਆ ਜੋ ਫੈਸਲਾ ਇਹਨਾਂ ਨੇ ਚੰਡੀਗੜ੍ਹ 'ਚ ਕੀਤਾ ਤੁਹਾਡੇ ਸਾਹਮਣੇ, ਇੱਕ ਮੇਅਰ ਪਿੱਛੇ ਕਿੰਨੀ ਠੱਗੀ ਮਾਰੀ ਇਹਨਾਂ ਨੇ, ਵੋਟਾਂ ਦੀ ਠੱਗੀ ਮਾਰੀ, ਫੜੇ ਗਏ, ਫਿਰ ਵੀ ਇਹਨਾਂ ਨੂੰ ਕੋਈ ਸ਼ਰਮ ਨਹੀਂ ਆਈ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਆ ਤੁਹਾਡੇ ਬੌਂਡ ਦਾ ਮਸਲਾ ਆਇਆ, ਸੁਪਰੀਮ ਕੋਰਟ 'ਚ ਗਿਆ, ਉੱਥੇ ਇਹਨਾਂ ਨੇ ਝੂਠ ਬੋਲਿਆ ਜੀ, ਕਹਿੰਦੇ ਸਾਨੂੰ ਪੰਜ ਮਹੀਨੇ ਲੱਗਣਗੇ, ਚੋ ਦੇਤੀ ਨਾ ਚੌਵੀ ਘੰਟੇ 'ਚ ਇਨਫੋਰਮੇਸ਼ਨ। ਹੁਣ ਕਿੱਥੋਂ ਦੇਤੀ ਜੀ ਇਹਨਾਂ ਨੇ? ਇਹਦਾ ਮਤਲਬ ਸ਼ਰੇਆਮ ਝੂਠ ਬੋਲਦੇ ਸੀਗੇ। ਅਜੇ ਉਹ ਇਨਫੋਰਮੇਸ਼ਨ ਸਾਹਮਣੇ ਆਉਣ ਦਿਓ। ਪੱਤਰਕਾਰ ਭਰਾਵਾਂ ਨੇ ਪਹਿਲਾਂ ਜਿਹੜੇ ਦੱਸਿਆ ਵੀ ਤੀਹ ਇਹੋ ਜਿਹੀਆਂ ਕੰਪਨੀਆਂ ਸੀ ਜਿਨ੍ਹਾਂ ਨੇ ਬੀਜੇਪੀ ਨੂੰ ਟਕਾ ਨਹੀਂ ਦਿੱਤਾ ਸੀ, ਉਹਨਾਂ ਤੇ ਰੇਡ ਹੋਇਆ, ਉਹਨਾਂ ਉਹਨਾਂ ਦੇ ਉਹਨਾਂ ਤੇ ਕੇਸ ਹੋਏ, ਉਹਨਾਂ ਨੇ ਚੰਦਾ ਦਿੱਤਾ, ਫਿਰ ਉਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ। ਮਤਲਬ ਨਾ ਜੀ ਇਹ ਸਾਰਾ ਕੁਝ ਜਿਹੜਾ ਹੈਗਾ ਬਿਗੇਸਟ ਸਕੈਮ ਆ ਜਿਹੜਾ ਸੋਲਾਂ ਹਜ਼ਾਰ ਕਰੋੜ ਦਾ, ਉਹ ਤੁਹਾਡੇ ਸਾਹਮਣੇ ਆਉਣ ਜਾ ਰਿਹਾ। ਬੀਜੇਪੀ ਦੀ ਨਈਆ ਡੁੱਬਣ ਜਾ ਰਹੀ ਆ ਔਰ ਇਹ ਪ੍ਰਨੀਤ ਕੌਰ ਵੀ ਵਿੱਚ ਹੀ ਆ ਜੀ। ਜਿੰਨੇ ਭ੍ਰਿਸ਼ਟਾਚਾਰੀ ਆ ਉੱਥੇ ਪਹੁੰਚ ਗਏ ਆ, ਇਹ ਸਾਰਾ ਬੇੜਾ ਹੁਣ ਡੁੱਬਣ ਜਾ ਰਿਹਾ ਜੀ। ਜਿਹੜਾ ਇਹਨਾਂ ਨੇ ਮਤਲਬ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰੀ ਸਾਰੇ ਇਕੱਠੇ ਕੀਤੇ ਆ, ਇਹਦਾ ਖਮਿਆਜਾ ਬੀਜੇਪੀ ਨੂੰ ਵੀ ਭੁਗਤਣਾ ਪਊਗਾ। ਔਰ ਇਹ ਜਿਹੜੇ ਸਾਡੇ ਹੁਣ ਦੇ ਜਿਹੜੀ ਇਸ ਵੇਲੇ ਬੀਜੇਪੀ ਦੀ ਲੀਡਰਸ਼ਿਪ ਹੈ, ਉਹ ਬੀਜੇਪੀ ਦਾ ਇਰਰਿਪੇਅਰੇਬਲ ਡੈਮੇਜ ਕਰਨਗੇ, ਮੁੜ ਕੇ ਕਦੇ ਵੀ ਆਪਣੇ ਪੈਰਾਂ ਤੇ ਖੜੀ ਨਹੀਂ ਹੋ ਸਕੇਗੀ, ਕਿਉਂਕਿ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਇਹ ਲੋਕਾਂ ਦੇ ਵਿੱਚੋਂ ਬਿਲਕੁਲ ਨੈਗੇਟਿਵ ਹੋ ਚੁੱਕੇ ਆ ਜੀ। It's going to implode. ਇਸ ਵਾਰੀ India ਦੀ ਸਰਕਾਰ ਬਣਨ ਜਾ ਰਹੀ ਹੈ।